ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਤਿੰਨ ਚਾਰ ਜਿਹੜੇ ਸਵਾਲ ਸੀ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਕਿਸਾਨ ਵੀਰ ਪੁੱਛ ਰਹੇ ਸੀ ਕਿ ਇਸ ਟਾਈਮ ਕਿਹੜੀ ਸਪਰੇਅ ਕਰੀਏ, ਉੱਲੀ ਨਾਸ਼ਕ ਕਰੀਏ, ਤੇਲੇ ਵਾਲੀ ਕਰੀਏ, ਸੁੰਡੀ ਵਾਲੀ ਕਰੀਏ ਜਾਂ ਆਪਾਂ NPK mix ਕਰਕੇ ਕਰੀਏ ਇਹਨਾਂ ਦੇ ਨਾਲ। ਤੇ ਆਜੋ ਗੱਲਬਾਤ ਕਰਦੇ ਵੀਡੀਓ ਦੇ ਵਿੱਚ। ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜਿਨ੍ਹਾਂ ਨੇ ਲੰਬੀਆਂ ਵੈਰਾਈਟੀਆਂ ਲਾਈਆਂ, ਜਿਨ੍ਹਾਂ ਦਾ ਝੋਨਾ ਹੁਣ 45-50 ਦਿਨ ਦਾ ਹੋਇਆ, ਉਹਨਾਂ ਨੂੰ ਹਲੇ ਨਾ NPK ਕਰਨ ਦੀ ਲੋੜ ਆ, ਨਾ ਉੱਲੀ ਨਾਸ਼ਕ ਕਰਨ ਦੀ ਲੋੜ ਆ, ਕੱਲੀ ਨਾ ਤੇਲੇ ਵਾਲੀ ਕਰਨ ਦੀ ਲੋੜ ਆ। ਕੱਲੀ ਜਿਹੜੀ ਸਪਰੇਅ ਕਰਨੀ ਆ, ਸੁੰਡੀ ਵਾਲੀ ਸਪਰੇਅ ਕਰਨੀ ਆ ਤੁਸੀਂ, ਕਿਉਂਕਿ ਹੁਣ ਜਿਹੜਾ ਖੇਤਾਂ ਦੇ ਵਿੱਚ ਭਮੱਕੜ ਦੇਖਿਆ ਜਾ ਰਿਹਾ ਤੇ ਅੱਜ ਤੋਂ 7-8 ਦਿਨ ਬਾਅਦ ਆ ਜਿਹੜਾ ਸੁੰਡੀ ਦਾ ਅਟੈਕ ਆਊਗਾ। ਜਿੱਥੇ ਲੰਬੀਆਂ ਵੈਰਾਈਟੀਆਂ, ਝੋਨਾ ਤੁਹਾਡਾ ਹਾਲੇ ਗੋਭਾ 'ਚ ਨਹੀਂ ਆਇਆ ਗਾ, ਕਿਉਂਕਿ ਲੰਬੀਆਂ ਵੈਰਾਈਟੀਆਂ ਜਿਹੜੀਆਂ 75-80 ਦਿਨਾਂ ਤੋਂ ਬਾਅਦ ਆ ਜਿਹੜਾ ਨਸਾਰਾ ਸ਼ੁਰੂ ਕਰਦੀਆਂ, ਉਦੋਂ ਗੋਭ ਦੇ ਵਿੱਚ ਆਉਂਦੀਆਂ ਗੀਆਂ ਤੇ ਉੱਥੇ ਤੁਸੀਂ ਇਕੱਲੀ ਸੁੰਡੀ ਵਾਲੀ ਸਪਰੇਅ ਕਰਨੀ ਹੈ। ਜਿੱਥੇ ਤੁਹਾਡਾ ਝੋਨਾ ਮੰਨ ਕੇ ਚੱਲੋ ਗੋਭ ਦੇ ਵਿੱਚ ਆ ਚੁੱਕਿਆ ਤੇ ਨਸਾਰਾ ਸ਼ੁਰੂ ਕਰੂਗਾ, ਛੋਟੀਆਂ ਵੈਰਾਈਟੀਆਂ ਗੀਆਂ, ਉੱਥੇ ਤੁਸੀਂ ਸੁੰਡੀ ਵਾਲੀ ਦੇ ਨਾਲ ਉੱਲੀ ਨਾਸ਼ਕ ਸਪਰੇਅ ਮਿਕਸ ਕਰਕੇ ਕਰਨੀ ਹੈ। NPK ਜੇ ਤੁਸੀਂ ਕਰਨਾ, ਇਕੱਲੇ ਨੂੰ ਕਰਨਾ ਗਾ, ਨਾਲ ਮਿਕਸ ਨਹੀਂ ਕਰਨਾ ਸੁੰਡੀ ਵਾਲੀ ਦੇ। ਜੇ ਤੁਸੀਂ ਸੁੰਡੀ ਵਾਲੀ ਕੀਤੀ ਹੋਈ ਆ, ਫਿਰ ਤੁਸੀਂ ਉੱਲੀ ਨਾਸ਼ਕ ਤੇ NPK 13-0-45 ਨੂੰ ਮਿਕਸ ਕਰ ਸਕਦੇ ਹੋਗੇ। ਅਦਰਵਾਈਜ਼ ਤਿੰਨਾਂ ਨੂੰ ਮਿਕਸ ਨਹੀਂ ਕਰਨਾ ਗਾ। ਜੇ ਤਿੰਨ ਕਰਨੀ ਆ, ਫਿਰ ਤੁਸੀਂ ਇਕੱਲਾ NPK ਅਲੱਗ ਕਰਨਾ ਗਾ, ਸੁੰਡੀ ਵਾਲੀ ਤੇ ਉੱਲੀ ਨਾਸ਼ਕ ਆ ਜਿਹੜਾ ਅਲੱਗ ਕਰਨਾ ਕਿਸਾਨ ਵੀਰੋ। ਤੇ ਪਛੇਤੀਆਂ ਵੈਰਾਈਟੀਆਂ ਜਿਹੜੀਆਂ ਆਪਾਂ PR 126 ਹੈ, ਜਿਹੜੇ ਲੇਟ ਝੋਨੇ ਲਾਏ ਹੈਗੇ, ਜਿਹੜੇ ਮੰਨ ਕੇ ਚੱਲੋ ਹਜੇ 25-30 ਦਿਨਾਂ ਦੇ ਹੋਏ ਆ, ਤੇ ਉੱਥੇ ਵੀ ਤੁਸੀਂ ਇਕੱਲੀ ਜਿਹੜੀ ਸੁੰਡੀ ਵਾਲੀ ਇਕੱਲੀ ਸਪਰੇਅ ਕਰਨੀ ਹੈਗੀ, ਕੋਈ ਉੱਲੀ ਨਾਸ਼ਕ ਨਹੀਂ ਵਰਤਣਾ ਹਲੇ, ਕੋਈ ਤੇਲੇ ਵਾਲੀ ਸਪਰੇਅ ਨਹੀਂ ਕਰਨੀ ਗੀ, ਨਾ ਕੋਈ ਆਪਾਂ NPK ਹਲੇ ਕਰਨਾ ਗਾ। NPK ਦਾ ਟਾਈਮ ਨਹੀਂ ਆਇਆ ਗਾ, ਗੋਭ 'ਤੇ NPK ਦੀ ਸਪਰੇਅ ਕਰਨੀ ਆ। ਉੱਥੇ ਵੀ ਇਕੱਲੀ ਆਪਾਂ ਸੁੰਡੀ ਵਾਲੀ ਸਪਰੇਅ ਕਰਨੀ ਆ। ਸੁੰਡੀ ਵਾਲੀ ਆਪਾਂ ਸਪਰੇਅ ਵਧੀਆ ਸਪਰੇਅ ਕਰੋ, ਕੋਰਾਜਨ ਕਰ ਲਓ, 60 ml ਇੱਕ ਕਿੱਲੇ ਦੀ ਡੋਜ਼ ਆ, ਜਾਂ ਤੁਸੀਂ ਫੇਮ ਕਰ ਸਕਦੇ ਹੋ। ਫੇਮ ਦਾ ਵੀ ਵਧੀਆ ਰਿਜ਼ਲਟ ਆ, ਤੁਹਾਨੂੰ 15-20 ਦਿਨ ਦਾ ਚੰਗਾ ਰਿਜ਼ਲਟ ਮਿਲੂਗਾ। ਫੇਮ ਆ ਜਿਹੜੀ 10 ml ਕਿੱਲੇ ਦੇ ਹਿਸਾਬ ਨਾਲ ਜਿਹੜੀ ਡੋਜ਼ ਆ ਗਈ, ਜਾਂ ਤੁਸੀਂ ਟਕੋਮੀ ਵੀ ਕਰ ਸਕਦੇ ਹੋਗੇ, 50 ml ਕਿੱਲੇ ਦੇ ਹਿਸਾਬ ਦੇ ਨਾਲ ਆ ਜਿਹੜੀ ਉਹਦੀ ਡੋਜ਼ ਆ ਗਈ, ਟਕੋਮੀ ਨੂੰ ਕਰ ਸਕਦੇ ਹੋਗੇ। ਤੇ ਇਸ ਤੋਂ ਇਲਾਵਾ ਆਪਾਂ ਜੇ ਗੱਲ ਕਰੀਏ ਤਾਂ 1.9 ਲਿਕੁਇਡ ਪ੍ਰੋਕਲੇਨ ਆਉਂਦੀ ਆ, ਉਹਦੀ ਸਪਰੇਅ ਵੀ ਕਰ ਸਕਦੇ ਆ, ਉਹਦੇ ਵੀ ਆਪਾਂ ਨੂੰ ਚੰਗੇ ਰਿਜ਼ਲਟ ਮਿਲਦੇ ਆ। ਕਿਸਾਨ ਵੀਰੋ, ਵਾਧੂ ਦਾ ਖਰਚਾ ਨਾ ਕਰੋ, ਹਲੇ ਟਾਈਮ ਨਹੀਂ ਆਇਆ ਉੱਲੀ ਨਾਸ਼ਕ ਦਾ।
ਆਊਗਾ। ਜਦੋਂ ਗੋਭ 'ਤੇ ਹੋਇਆ, ਉਦੋਂ ਆਪਾਂ ਵਧੀਆ ਕੋਈ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਆ। ਹਲੇ ਜਿੱਥੇ ਝੋਨਾ ਆਪਣਾ ਗੋਭ 'ਚ ਨਹੀਂ, ਉੱਥੇ ਆਪਾਂ ਇਕੱਲੀ ਸੁੰਡੀ ਵਾਲੀ ਸਪਰੇਅ ਕਰਾਂਗੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਮਿਲਣਗੇ, ਆਪਣਾ ਘੱਟ ਖਰਚਾ ਹੋਵੇਗਾ। ਐਵੇਂ ਬਿਨਾਂ ਗੱਲ ਤੋਂ ਖਰਚਾ ਨਾ ਕਰੋ। ਉੱਲੀ ਨਾਸ਼ਕ ਅਤੇ ਤੇਲੇ ਦਾ ਟਾਈਮ ਵੀ ਆਊਗਾ, ਉਦੋਂ ਆਪਾਂ ਉਹਦੀ ਸਪਰੇਅ ਕਰਾਂਗੇ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨਾਲ।